ਦਾ ਫੋਨ ਨੰਬਰ ਦੱਸ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਨਵੀਂ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕਰੀਰ ਵਾਲੀ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਔਰ ਇਹ ਪਿੰਡ ਜੈਤੋ ਤੋਂ ਜਿਹੜੀ ਸੜਕ ਮੁਕਤਸਰ ਵਾਲੇ ਪਾਸੇ ਨੂੰ ਐਂਟਰੀ ਮਾਰਦੀ ਆ, ਜਿਵੇਂ ਮੰਨ ਲਓ ਨਾਲ ਨੇੜੇ ਦੇ ਪਿੰਡ ਰਹਿ ਗਏ ਤੇ ਗੁਆਂਢ ਪਿੰਡਾਂ ਦੀ ਗੱਲ ਕਰ ਲਈਏ ਤਾਂ ਡੱਲੇ ਵਾਲਾ ਰਹਿ ਗਿਆ ਹਨਾ, ਚੈਣਾ, ਚੈਣਾ ਵੀ ਗੁਆਂਢ ਪਿੰਡ ਆ। ਤੇ ਦੂਜਾ ਕਿਹੜਾ ਪਿੰਡ ਸੀਗਾ ਜਿਹੜਾ ਹੈ? ਡੇਲਿਆਂ ਵਾਲੀ। ਇਹਨਾਂ ਪਿੰਡਾਂ ਦੇ ਗੁਆਂਢ ਜੇ ਕਰਕੇ ਇਹ ਵਸਿਆ ਹੋਇਆ ਨਗਰ ਆ। ਕਰੀਰ ਵਾਲੀ ਪਿੰਡ ਆ, ਇੱਕ ਵੱਡਾ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਨਾ ਮਿੱਤਰੋ, ਜਾਨਵਰ ਤਾਂ ਇਸ ਘਰ ਦੇ ਵਿੱਚ ਦੋ ਹੀ ਆ, ਪਰ ਜੌਨ ਜਿਹੜੇ ਦੋ ਜਾਨਵਰ ਦਿਖਾਉਣੇ ਆ ਤੁਹਾਨੂੰ, ਉਹਨਾਂ ਦੇ ਵਿੱਚੋਂ ਇੱਕ ਮੱਝ ਸੇਲ ਕਰਨੀ ਆ। ਕੱਟੀ ਨੋਟ ਫੋਰ ਸੇਲ ਆ। ਕੱਟੀ ਦੀ ਇੱਕ ਸ਼ੌਂਕੀਆ ਤੌਰ ਤੇ ਮੈਂ ਤੁਹਾਨੂੰ ਦਿਖਾਉਣੀ ਆ ਨਾਲ, ਤਾਂ ਕਰਕੇ ਵੀ ਤੁਸੀਂ ਵੀ ਆਪਦਾ ਆਈਡੀਆ ਲਾ ਸਕੋ ਵੀ ਬੱਚੇ ਨੂੰ ਖੁਰਾਕ ਦੇ ਨਾਲ ਕਿਵੇਂ ਤਿਆਰ ਕੀਤਾ ਜਾ ਸਕਦਾ। ਜਦੋਂ ਤੁਸੀਂ ਉਮਰ ਕੱਟੀ ਦੀ ਸੁਣੀ, ਤੁਸੀਂ ਹੈਰਾਨ ਹੋ ਜਾਓਗੇ ਵੀ ਇੰਨੇ ਮਹੀਨਿਆਂ ਦੀ ਕੱਟੀ ਉਮਰ ਆ ਤੇ ਗਰੋਥ ਵੇਖੋ ਕਿੱਡੀ ਚੰਗੀ ਆ।
ਪਿਛਲੇ ਸੂਏ।
ਇਹ ਕੀ ਡਿਪੈਂਡ ਆ ਚੰਗੇ ਜਾਨਵਰ ਦਾ, ਜੇ ਕਿਉਂਕਿ ਮਾਂ ਵੇਖੋ ਕੋਲੇ ਬਹੁਤ ਚੰਗੀ ਖੜੀ ਹੋਈ ਆ। ਤੇ ਜਦੋਂ ਘਰਾਣਾ ਚੰਗਾ ਹੋਵੇ ਪਸ਼ੂ ਦਾ, ਉਦੋਂ ਜਿਹੜੇ ਨਾਲ ਦੇ ਬੱਚੇ ਪੈਦਾ ਹੁੰਦੇ ਆ ਉਹ ਚੰਗੇ ਜ਼ਰੂਰ ਪੈਦਾ ਹੋ ਜਾਂਦੇ ਆ। ਕਰਦੇ ਆ ਗੱਲਬਾਤ, ਬਾਈ ਨੂੰ ਮਿਲਦੇ ਆ। ਚੰਗੇ ਦੁੱਧ ਦੀ ਮਾਲਕਣ ਮੱਝ ਆ ਮਿੱਤਰੋ, ਖੜੀ ਤੁਹਾਨੂੰ ਭੁਲੇਖਾ ਇਹ ਝੋਟੇ ਦਾ ਪਾਉਂਦੀ ਹੋਊਗੀ, ਪਰ ਇਹ ਝੋਟਾ ਨਹੀਂਗਾ, ਹੈ ਮੱਝ ਆ। ਗੱਲਬਾਤ ਕਰਦੇ ਆ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ ਜੀ।
ਸਿਹਤਾਂ ਘਰ ਬਾਰ ਠੀਕ ਹੈ ਜੀ?
ਹਾਂਜੀ, ਠੀਕ ਹੈ ਜੀ, ਵਧੀਆ ਜੀ।
ਬਾਈ ਆਪਣਾ ਘਰ ਆ ਜਿਹੜਾ ਚੈਣੇ ਤੋਂ ਕਰੀਰ ਵਾਲੀ ਸੜਕ ਦੇ ਉੱਤੇ ਹੀ ਆ ਹਨਾ, ਵੀ ਸੈਂਟਰ ਦੇ ਵਿਚਾਲੇ ਰਹਿ ਗਿਆ, ਕਰੀਰ ਵਾਲੀ ਤੋਂ ਵੀ ਤੇ ਚੈਣੇ ਤੇ।
ਹਾਂਜੀ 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 ਹਾਂਜੀ।
ਠੀਕ ਆ ਬਾਈ, ਆਪਣਾ ਨਾਮ ਕੀ ਆ?
ਗੁਰਦੀਪ ਸਿੰਘ ਹੈ ਜੀ।
ਗੁਰਦੀਪ ਸਿੰਘ ਸਨ of Chiman Singh.
Chiman Singh ji.
ਬਾਈ ਗੁਰਦੀਪ ਸਿੰਘ, ਫਿਰ ਮੱਝਾਂ ਦੋ ਹੀ ਰੱਖੀਆਂ ਹੈ, ਟੌਪ ਕਲਾਸ ਹੀ ਦੋਵੇਂ ਹੈ।
ਹਾਂਜੀ, ਦੋ ਹੀ ਹੈ ਜੀ ਇੱਕ। ਹਾਂਜੀ।
ਠੀਕ ਆ। ਉਹ ਕੱਟੀ ਕਿਹੜੇ ਸੀਮਨ ਦੀ ਆ ਯਾਰ?
ਉਹ ਹੈ ਸੀਮਨ ਤਾਂ ਨਹੀਂ ਪਤਾ ਹੈ ਤਾਂ ਟੀਕੇ ਦੀ ਜੀ।
ਹੈ ਟੀਕੇ ਦੀ ਆ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਕਿੰਨੇ ਚਿਰ ਦੀ ਹੋ ਗਈ ਬਾਈ?
ਉਹ ਹੋ ਗਈ ਜੀ ਸਾਢੇ ਤੇਰਾਂ ਮਹੀਨੇ ਦੀ, ਪਿਛਲੇ ਸਾਲ ਸਤਾਈ ਫਰਵਰੀ ਨੂੰ ਮੱਝ ਸੂਈ ਸੀ।
ਠੀਕ, ਪਿਛਲੇ ਸਾਲ ਸਤਾਈ ਫਰਵਰੀ ਨੂੰ ਸੂਈ ਸੀ ਹੈ, ਤੇ ਹੁਣ ਮਾਰਾ ਦੂਜੀ ਵਾਰੀ ਫਿਰ ਕਰਮ ਵਾਲੀ ਸੂਣ ਵਾਲੀ ਆ ਤੇ ਕੱਟੀ ਨਾਲ ਤਿਆਰ ਹੋ ਗਈ ਆ।
ਹਾਂਜੀ ਹਾਂਜੀ ਹਾਂਜੀ, ਬਰਾਬਰ ਹੀ ਹੋ ਗਈ।
ਹੂੰ, ਅੱਜ ਟੀਕਾ ਲੈਣ ਵਾਲੀ ਆ, ਜੇ ਅੱਜ ਭਰਾ ਲਓ ਤੁਸੀਂ।
ਹਾਂਜੀ ਹਾਂ ਹਾਂ ਹਾਂਜੀ ਹਾਂ, ਹੋਰ ਛੇ ਕੁ ਮਹੀਨੇ ਨੂੰ ਹੋ ਜੂਗੀ, ਪੰਜ ਚਾਰ ਛੇ ਮਹੀਨੇ ਹੋ ਜਾਣੀ।
ਹੂੰ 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 ਤਾਂ ਛੇ ਮਹੀਨੇ ਹੋਰ ਸਾਂਭ ਲਈ ਤਾਂ ਪੂਰੀ ਗਰੋਥ ਚੰਗੀ ਕਰ ਜੂਗੀ ਨਾ ਫਿਰ ਤਾਂ।
ਹਾਂਜੀ ਹਾਂਜੀ ਹਾਂਜੀ।
ਹਾਂ। ਤੇ ਬਾਈ ਫਿਰ ਮੈਂ ਆ ਜਿਹੜੀ ਇਹ ਕਿੰਨਵਾਂ ਸੂਆ ਸੁੰਦੀ ਆ ਬਾਈ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੁੰਦੀ ਆ ਹੈ।
ਹਾਂਜੀ।
ਕਿੰਨੇ ਦਿਨ ਪਏ ਆ ਬਾਈ ਹਜੇ ਇਹਦੇ?
ਇਹ ਜੀ ਅੱਠ ਦਿਨ ਰਹਿ ਗਏ।
ਅੱਠ ਦਿਨ ਰਹਿ ਗਏ ਹੈ।
ਹਾਂਜੀ।
ਠੀਕ ਹੈ ਬਾਈ, ਕਿੰਨਾ ਦੁੱਧ ਚੋ ਲੈਂਦਾ ਰਿਹਾ ਤੂੰ ਇਹਦੇ ਥੱਲੋਂ?
ਇਹ ਜੀ ਵੀਹ ਕਿਲੋ ਤੋਂ ਵੱਧ ਵੱਧ ਚੋਲੇ ਰਹੇ ਜੀ।
ਵੀਹ ਕਿਲੋ ਤੋਂ ਬਾਰ-ਬਾਰ ਦੁੱਧ ਦੇ ਭਾਂਡੇ ਦੇ ਵਿੱਚ ਪਾ ਦਿੰਦੀ ਰਹੀ ਹੈ।
ਹਾਂਜੀ ਹਾਂਜੀ।
ਠੀਕ ਆ ਬਾਈ, ਇਹ ਕਿਹੜੇ ਸੀਮਨ ਸੂਮਨ ਦੀ ਪਤਾ ਕੁਛ ਹੁੰਦਾ ਕਿ ਨਹੀਂ ਬਾਈ ਆਪਾਂ ਨੂੰ?
ਨਹੀਂ, ਸੀਮਨ ਦਾ ਤਾਂ ਨਹੀਂ ਪਤਾ ਜੀ, ਤੂੰ ਹੈ ਟੀਕੇ ਦੀ ਇਹ।
ਇਹ ਵੀ ਟੀਕੇ ਦੀ, ਤੇ ਜਿਹੜਾ ਅੱਗੇ ਲੱਗਾ ਉਹ ਵੀ ਟੀਕੇ ਲੱਗਾ, ਚੰਗਾ ਲੱਗਾ ਹੋਇਆ ਟੀਕਾ।
ਉਹ ਵੀ ਟੀਕੇ ਲੱਗਾ ਜੀ। ਹਾਂਜੀ ਹਾਂਜੀ, ਵਧੀਆ ਲਵਾਇਆ ਜੀ, ਵਧੀਆ ਲਵਾਉਣੇ ਆ ਟੀਕੇ ਜੀ।
ਠੀਕ ਆ ਬਾਈ, ਠੀਕ ਆ। ਤੇ ਚਵਾਈ ਚਵਾਈ ਦੀ ਕਿਵੇਂ ਆ ਬਾਈ?
ਹਾਂ, ਚਵਾਈ ਜੀ ਵਧੀਆ ਜੀ।
ਵਧੀਆ ਫੁੱਲ।
ਤੇ ਜਿਵੇਂ ਹੁਣ ਆ ਥਣ ਜੇ ਮੋਟੇ ਜੇ ਰੱਖਦੀ ਆਪਾਂ ਨੂੰ ਦੀਂਦੇ ਹਨਾ, ਸੂਣ ਤੋਂ ਬਾਅਦ ਜਦੋਂ ਚਵਾਈ ਹੋਣ ਲੱਗ ਪੈਂਦੀ ਉਦੋਂ ਤਾਂ ਵਧੀਆ ਬਣ ਜਾਂਦੇ ਹੋਣਗੇ।
ਹਾਂਜੀ ਹਾਂਜੀ, ਉਹ ਉਦੋਂ ਠੀਕ ਹੋ ਜਾਣਗੇ ਜੀ, ਵਧੀਆ।
ਹੂੰ, ਸੌਖੀ ਚਵਿੰਦੀ ਹੋਣੀ ਉਦੋਂ।
ਹਾਂ, ਪੂਰੀ ਵਧੀਆ ਜੀ।
ਇਹ ਕਈ ਮਈਆਂ ਦੇ ਹੁੰਦੇ ਆ ਵੀ ਮੰਨ ਲਓ ਵੀ ਜਿਹੜੀਆਂ ਮਈਆਂ ਸੂਣ ਵਾਲੀਆਂ ਵੱਡੇ ਹਵਾਨੇ ਦੇ ਵਿੱਚ ਹੁੰਦੀਆਂ ਨਾ, ਇਹ ਹੈ ਥਣ ਥਣਾਂ ਨੂੰ ਨਹੀਂ ਗੀ ਭਾਲੇ, ਜਿਹੜਾ ਉੱਤੇ ਹੁੰਦਾ ਮਾਸ ਦਾ ਕੌਲਾ ਹੁੰਦਾ ਉਹਨਾਂ ਨੂੰ ਭਾਲਾ ਇਹ।
ਹਾਂ ਹਾਂਜੀ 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 ਹਾਂਜੀ
ਹੂੰ, ਤੇ ਬਾਈ ਫਿਰ ਹਜੇ ਲੇਵਾ ਤਾਂ ਹੋਰ ਸੋਹਣਾ ਤਿਆਰ ਕਰ ਜੂਗੀ ਪੂਰਾ ਵਧੀਆ ਹੈ।
ਹਾਂਜੀ ਹਾਂਜੀ ਪੂਰਾ ਵਧੀਆ ਬਣਾਊਗੀ, ਪੂਰਾ ਡਬਲ ਡਬਲ ਜੀ। ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ। ਤੇ ਦੁੱਧ ਬਾਈ ਵੀਹ ਕਿਲੋ ਤੋਂ ਬਾਹਰ ਬਾਹਰ, ਫੈਂਟ ਫੁੰਟ ਕਿੰਨੀ ਆ ਜਾਂਦੀ ਸੀ ਬਾਈ?
ਫੈਟ ਜੀ ਸੱਤ ਸਾਢੇ ਸੱਤ ਆ ਜਾਂਦੀ।
ਸਾਢੇ ਸੱਤ ਅੱਠ ਫੈਂਟ ਆ ਜਾਂਦੀ ਹੈ।
ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ। ਤੇ ਕੀ ਰੇਟ ਰੱਖਾਂਗੇ ਆਪਾਂ ਬਾਈ?
ਰੇਟ ਇਹਦਾ ਜੀ ਦੋ ਲੱਖ ਦਸ ਹਜ਼ਾਰ ਆ ਜੀ।
ਦੋ ਲੱਖ ਦਸ ਹਜ਼ਾਰ ਰੁਪਏ। ਮਾਨਤਾ ਇਹਦੇ ਵਿੱਚੋਂ ਕੋਈ?
ਹਾਂ, ਕਰਦਾ ਜੀ।
ਠੀਕ ਆ ਬਾਈ, ਠੀਕ ਆ। ਤੇ ਬਾਈ ਨੰਬਰ ਦੇਈ ਕਰਾਂ ਦੇ ਆਪਣਾ ਯਾਰ
ਮੇਰਾ ਨੰਬਰ ਹੈ ਚੁਰਾਨਵੇਂ ਸੱਤ ਸੌ ਪਚਾਸੀ ਜ਼ੀਰੋ ਚੌਂਹਠ ਇਕਿਆਸੀ ਜੀ।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ।
ਚੁਰਾਨਵੇਂ ਸੱਤ ਪਚਾਸੀ ਜ਼ੀਰੋ ਚੌਂਹਠ ਇਕਿਆਸੀ।
ਠੀਕ ਹੈ। ਲੈ ਵੀ ਮੈਂ ਬਾਈ ਖੋਲ ਦਈਏ, ਤੋਰ ਦਈਏ ਇਹਨੂੰ, ਖੋਲੀ ਮੜੇ ਤੋਰੀ।
ਹਾਂਜੀ, ਤੋਰ ਕੇ ਵਿਖਾ ਦਿੰਦਾ।
ਲੈ ਵੀ ਮਿੱਤਰੋ, ਤੀਜਾ ਸੂਆ ਕਰਮਾਂ ਵਾਲੀ ਸੂੰਦੀ ਆ। ਸੂਣ ਦੇ ਵਿੱਚ ਹਜੇ ਦਿਨ ਪਏ ਆ ਸੱਤ ਦਿਨ ਪੂਰੇ ਹੋਣ ਦੇ ਵਿੱਚ, ਤੇ ਦੋ ਚਾਰ ਦਿਨ ਉੱਤੇ ਲੈ ਗਈ ਤਾਂ ਦਸਾਂ ਦਿਨਾਂ ਦੀ ਕੱਚੀ ਗਿਣ ਲਓ ਯਾਰ ਇਹਨੂੰ। ਵੇਖੋ ਤੁਸੀਂ, ਮੈਂ ਦੀ ਪਿਛਲੇ ਸੇ ਤਿੰਨ ਦਿਨ ਵੱਧ ਲੈ ਕੇ ਗਈ ਹੈ।
ਹਾਂ, ਪਿਛਲੇ ਸੂਏ ਤਿੰਨ ਦਿਨ ਵੱਧ ਲੈ ਗਈ ਸੀ। ਹਾਂਜੀ ਹਾਂਜੀ।
ਤੋਰ ਦੇ। ਬਹੁਤ ਵੇਲ ਵੂਲ ਦੀ ਮੈਂ ਆ, ਵੱਡੀ ਬਾਡੀ ਦੀ, ਵੱਡੀ ਬਾਡੀ ਦੀ, ਖੁੱਲੇ ਡੁੱਲੇ ਪਿੰਡੇ ਦੀ, ਲੇਵੇ ਵੱਲੋਂ ਜ਼ਬਰਦਸਤ ਆ, ਵੇਲ ਬਹੁਤ ਆ ਮੈਂ ਦੀ, ਉਚਾਈ ਬਹੁਤ ਆ ਮੈਂ ਦੀ। ਸਿੰਗ ਤੇ ਫੋਕਸ ਕਰੀ ਪੁੱਤ ਕੈਮਰਾ ਇੱਕ ਵਾਰੀ। ਵੇਖੋ ਮਿੱਤਰੋ, ਸਿੰਗ ਵੀ ਜਮਾਂ ਨਾ ਨਿੱਕਾ ਨਿੱਕਾ ਲੱਗਾ ਕੱਟੀ ਨੂੰ, ਬਰੀਕੀ ਆ ਜਿਹੜੀ ਮੈਂ ਦੇ ਵਿੱਚ, ਉਹ ਕਮਾਲ ਦੀ ਬਰੀਕੀ ਦੇ ਵਿੱਚ ਮੈਂ ਆ। ਕਿਉਂਕਿ ਜੇ ਤੁਸੀਂ ਬਰੀਡ ਤਿਆਰ ਕਰਨ ਨੂੰ ਹਰਿਆਣੇ ਵੀ ਜਾਓਗੇ ਨਾ ਮਿੱਤਰੋ, ਤੇ ਉੱਥੋਂ ਲੈਣ ਨਾਲੋਂ ਬਿਹਤਰੀਨ ਮੱਝ ਇਹ ਆ ਵੀ ਇੱਕ ਤਾਂ ਆਪਣੇ ਪੰਜਾਬ ਦਾ ਪੈਸਾ ਪੰਜਾਬ 'ਚ ਰਹਿ ਜਾਊਗਾ, ਤੇ ਦੂਜੀ ਗੱਲ ਆਪਣੇ ਪਿੰਡਾਂ ਦੇ ਵਿੱਚੋਂ ਪਾਲੀ ਹੋਈ ਕਿਸਾਨ ਦੀ ਮੱਝ ਉਹਨੂੰ ਉਹਦੀ ਬਣਦੀ ਕੀਮਤ ਮਿਲ ਜੂ। ਤੇ ਤੀਜੀ ਗੱਲ ਇਹ ਆ ਵੀ ਬਾਈ ਮੈਂ ਗਵਾਹੀ ਭਰੀ ਜਾਂਦੀ ਆ ਵੀ ਵਾਕਿਆ ਹੀ ਦੁੱਧ ਦਿੱਤਾ ਹੋਇਆ, ਇਹ ਨਹੀਂ ਹੈਗਾ ਵੀ ਕਹਿਣ ਵਾਲੀ ਗੱਲ ਨਹੀਂ, ਜੇ ਵੀਹ ਕਿਲੋ ਕਹਿ ਕੇ ਦੇਤੀ ਤਾਂ ਰਹਿ ਜਾਊਗਾ ਪੰਦਰਾਂ ਸੋਲਾਂ, ਉਹ ਮੈਂ ਨਹੀਂ ਕਹਿੰਦੀ, ਕਿਉਂਕਿ ਮੈਂ ਦਾ ਟਿਕਾਣਾ ਬਹੁਤ ਚੰਗਾ, ਜੈਡ ਬਲੈਕ ਸਾਰੀ ਮੈਂ ਆ। ਤੁਸੀਂ ਵੇਖ ਸਕਦੇ ਆ ਵੀ ਇੱਕ ਵੀ ਤੁਹਾਨੂੰ ਵਾਲ ਆ ਜਿਹੜਾ ਚਿੱਟਾ ਨਹੀਂ ਮੈਂ ਦੇ ਵਿੱਚ ਨਜ਼ਰ ਆਉਣਾ, ਐਨ ਚਮਕ ਦਮਕ ਵਾਲੀ ਸ਼ਾਈਨਿੰਗ ਬਹੁਤ ਆ ਪਿੰਡੇ ਦੇ ਵਿੱਚ, ਸਾਂਭੀ ਬਹੁਤ ਰੂਹ ਨਾਲ ਹੋਈ ਆ ਮਿੱਤਰੋ, ਕਿਉਂਕਿ ਜੇ ਸਾਂਭੀ ਆ ਤੇ ਤਾਂ ਹੀ ਪਿੱਛੇ ਬੱਚਾ ਸਾਂਭਿਆ ਤਿਆਰ ਆ। ਜੇ ਮੈਂ ਦੇ ਥੱਲੇ ਦੁੱਧ ਸੀ ਤੇ ਤਾਂ ਹੀ ਕੱਟੀ ਆ ਜਿਹੜੀ ਸਾਢੇ ਤੇਰਾਂ ਮਹੀਨਿਆਂ ਦੀ ਗਰੋਥ ਦੇ ਵਿੱਚ ਆ। ਇਹ ਬਹੁਤ ਫਰਕ ਪੈ ਜਾਂਦਾ ਦੁੱਧ ਵਾਲੀ ਮਹਿੰ ਦੇ ਥੱਲੋਂ ਦੁੱਧ ਬੱਚੇ ਨੂੰ ਚੰਗਾ ਖੁੱਲਾ ਮਿਲ ਜਾਂਦਾ, ਤੇ ਜਿਹੜਾ ਹੁਣ ਹੈ ਹੀ ਦਸ ਗਿਆਰਾਂ ਕਿਲੋ ਤੋਂ ਅਗਲਾ ਬਈ ਬੱਚੇ ਨੂੰ ਵੀ ਕੀ ਚੰਗਾਵੇ ਤੇ ਡੈਰੀ ਕੀ ਪਾਵੇ, ਉਹਦਾ ਫਿਰ ਜਾਂ ਬੱਚਾ ਤਿਆਰ ਹੋਊਗਾ ਤੇ ਜਾਂ ਡੈਰੀ ਤੋਂ ਪੈਸੇ ਆਉਣਗੇ, ਦੋ ਕੰਮ ਹੁੰਦੇ ਨਹੀਂ। ਬਹੁਤ ਚੰਗੀ ਮੈਂ ਆ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਾ ਦਿੱਤਾ ਵਾ, ਪਿੰਡ ਕਰੀਰ ਵਾਲੀ ਦੇ ਵਿੱਚੋਂ ਵੀਡੀਓ ਦਿਖਾ ਦਿੱਤੀ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਇਜਾਜ਼ਤ ਵੱਲ ਨੂੰ ਵੱਧਦੇ ਹਾਂ, ਧੰਨਵਾਦ।